ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ਹਿਜ਼ਾਦੀ ਦੇ ਵਿੱਚ। ਸ਼ਹਿਜ਼ਾਦੀ ਪਿੰਡ ਜਦੋਂ ਤੁਸੀਂ ਮਿੱਤਰੋ ਮੁੱਦਕੀ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਸਰਾਂ ਵਾਲੀ ਪਿੰਡ ਲੰਘਣ ਤੋਂ ਬਾਅਦ ਸ਼ਹਿਜ਼ਾਦੀ ਪਿੰਡ ਆਉਂਦਾ ਮਿੱਤਰੋ। ਵਾੜਾ ਭਾਈਕਿਆਂ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ, ਸੜਕ ਦੇ ਉੱਤੇ, ਰੋਡ ਦੇ ਉੱਤੇ, ਫਿਰੋਜ਼ਪੁਰ ਮੋਗਾ ਟੂ ਰੋਡ ਪੈਂਦਾ ਵਾ ਇਹ ਮਿੱਤਰੋ। ਲੋਕੇਸ਼ਨ ਦੇ ਉੱਤੇ ਤੁਸੀਂ ਜੋ ਸਰਚ ਮਾਰੋਗੇ ਤਾਂ ਸ਼ਹਿਜ਼ਾਦੀ ਪਿੰਡ ਮਿਲੂਗਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਮੈਂ ਘਰ ਦੀ ਬਾਈ ਦੀ ਵਿਕਾਊ ਆ। ਆਫ ਕੈਮਰੇ ਤੇ ਗੱਲਾਂ ਬਾਤਾਂ ਕਰਦੇ ਸੀ, ਬਾਈ ਕਹਿੰਦਾ ਵੀ ਕੋਈ ਘਰੇ ਰੱਖਣ ਵਾਲਾ ਜੇ ਲੈ ਜਾਏ ਤਾਂ ਮੈਂ ਇਹਨੂੰ ਯਾਦ ਕਰੂਗਾ। ਤੇ ਆਜੋ, ਜਿਹੜੇ ਭਰਾ ਨੂੰ ਪਸੰਦ ਆ ਆਪਾਂ ਇਹਦੀ ਡਿਟੇਲ ਪੁੱਛਦੇ ਆ, ਕੀ ਇਹਦੇ ਰਿਕਾਰਡ ਆ, ਕੀ ਇਹਦੇ ਵਿੱਚ ਗੁਣ ਆ, ਕੀ ਔਗਣ ਆ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਸੀਤਾ ਦੇ ਪਰਿਵਾਰ ਜੀ? ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਵਧੀਆ ਜੀ, ਵਧੀਆ ਜੀ।
ਹੋਰ ਘਰ ਪਰਿਵਾਰ ਸੁਣਾਓ?
ਸਭ ਠੀਕ ਠਾਕ। ਤੇ ਸੁਣਿਆ ਸਰੋਤਿਆਂ ਨੂੰ ਵੀ ਬਹੁਤ ਧੰਨਵਾਦ, ਸ਼ੁਕਰੀਆ।
ਤੇ ਧੰਨਵਾਦ ਬਾਪੂ। ਅੱਛਾ ਵੱਡੇ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ ਹਨਾ, ਇਹ ਕਿੰਨਵਾਂ ਸੂਆ ਸੂਣਾ ਨੇ?
ਹਾਂਜੀ ਹਾਂਜੀ। ਇਹ ਦੂਜੇ ਸੂਏ ਸੂਣਾ ਮੈਂ।
ਦੂਜੇ ਸੂਏ ਇਹਨੇ ਸੂਣਾ ਵਾ।
ਹਾਂਜੀ ਹਾਂਜੀ, ਸੁਣੇ।
ਕਿੰਨੇ ਦਿਨ ਲੈ ਜੂਗੀ ਹਜੇ?
ਇਹ ਅੱਠ ਤਰੀਕ ਨੂੰ ਦਿਨ ਪੂਰੇ ਆ ਜੀ ਜੀ।
ਅੱਠ ਤਰੀਕ ਨੂੰ ਦਿਨ ਪੂਰੇ ਆ।
ਹਾਂ,
ਅੱਜ ਪਹਿਲੀ ਹੈ ਨਾ।
ਹਾਂ, ਫਿਰ ਤਾਂ ਅੱਜ ਪਹਿਲੀ ਹੋਈ, ਸੱਤ ਦਿਨ ਪਏ ਹਜੇ, ਦੋ ਹੋ ਗਏ, ਛੇ ਦਿਨ ਰਹਿ ਗਏ।
ਆ ਦੋ ਦੋ ਤਰੀਕ ਹੋ ਗਈ ਅੱਜ। ਹਾਂ, ਛੇ ਦਿਨ ਰਹਿ ਗਏ।
ਅੱਛਾ ਗੱਲ ਇਉਂ ਆ ਵੀ ਸੱਜਣਾ, ਦੁੱਧ ਤੂੰ ਕਿੰਨਾ ਚੋਂਦਾ ਰਿਹਾ ਪਹਿਲੇ ਸੂਏ ਦੇ ਥੱਲੋਂ?
ਸੂਏ ਇਹ ਬਾਰਾਂ ਕਿਲੋ ਦੇ ਨੇੜੇ ਤੇ ਹੈ ਰਿਹਾ ਸੀ, ਮੈਂ ਆਪ ਝੂਠ ਮਾਰਦੀ ਹੈ। ਸਾਢੇ ਗਿਆਰਾਂ, ਸਾਢੇ ਸਾਢੇ ਗਿਆਰਾਂ, ਪੌਣੇ ਬਾਰਾਂ, ਬਾਰਾਂ ਇੱਥੇ ਸਾਨੂੰ ਚਾਹੀਦਾ।
ਬਾਰਾਂ ਕਿਲੋ ਦੁੱਧ ਚੋ ਲਿਆ ਤੂੰ? ਬਹੁਤ ਸੀ ਦੁੱਧ ਪਹਿਲੇ ਸੂਏ, ਗਿਆਰਾਂ
ਹਾਂ ਹਾਂ ਹਾਂ
ਹਾਂ,
ਬਾਰਾਂ ਬਹੁਤ ਹੁੰਦਾ।
ਹਾਂ ਹਾਂ
ਤੇ ਅੱਗੇ ਵਧੋ ਹੋ ਗਿਆ ਨਾ।
ਹੂੰ, ਚੱਲ ਬਾਪੂ ਐਤਕੀ ਵਧੀ ਨਾ ਬਾਰਾਂ ਤੇਰਾਂ ਤਾਂ ਦਊਗੀ,
ਹਾਂ ਹਾਂ
ਹਾਂ ਹਾਂ ਹਾਂ ਹਾਂ ਹਾਂ
ਇਹਨਾਂ ਦਾ ਦੇਣਾ ਹੀ ਪੈਣਾ ਇਹਨੂੰ। ਹੂੰ, ਬਾਕੀ ਝੋਟੀ ਥਣ ਥੁਣ ਦੀ ਚੰਗੀ ਆ।
ਹਾਂ।
ਹਾਂ, ਤੇ ਲੱਤਾਂ ਫਿਰ ਕਿਵੇਂ ਬਾਈ, ਇਹ ਵਿੰਗੀਆਂ ਹੀ ਸ਼ੁਰੂ ਤੋਂ ਹੀ ਐ?
ਨਹੀਂ ਨਹੀਂ, ਆਈ ਆ ਇਹਦਾ ਇਹਦਾ ਆਈ ਆ।
ਆਏ ਜੇ ਬਰੋ ਲਈ ਬੰਦਾ।
ਐ ਸ਼ੁਰੂ ਤੋਂ ਹੀ ਹੈ ਨਾ।
ਹਾਂ,
ਹੂੰ, ਆ ਹੈਗੀ ਉੱਨੀ ਇੱਕੀ ਪੈ ਵੀ ਹੈ, ਜੇ ਖੜੀ ਲੱਗਦੀ ਹੈ, ਜਦੋਂ ਤੁਰਦੀ ਉਦੋਂ ਨਹੀਂ ਪਤਾ ਲੱਗ।
ਉਹ ਉਹਦੇ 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 ਨਹੀਂ ਲੱਗਦੇ।
ਹਾਂ, ਇਹ ਗੱਲ ਮੰਨਣੀ।
ਹਾਂ,
ਅੱਛਾ ਇੱਕ ਗੱਲ ਹੋਰ ਆ, ਇਹਦਾ ਫਿਰ ਵੱਡੇ ਵੀ ਰੇਟ ਕੀ ਤੈਅ ਕੀਤਾ ਵਾ?
ਆਪਾਂ ਯਾਰ ਚਾਲੀ ਦੱਸਿਆ ਇਹਦਾ ਤਾਂ।
ਇੱਕ ਚਾਲੀ। ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ ਝੋਟੀ
ਹਾਂ, ਨਾ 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 ਨਾ, ਆਪਾਂ ਤਾਂ ਆਪਣੇ ਧਰੇ ਰੱਖਣ ਵਾਲਾ ਲੈ ਜਾਵੇ ਤੇ ਵਪਾਰੀ ਬੰਦੇ ਨਾਲ ਧਰੇ ਰੱਖਣ ਵਾਲਾ, ਮੈਂ ਧਰੇ ਲਿਜਾਣ ਵਾਲਾ ਬੰਦਾ
ਨਾ ਨਾ, ਕੋਈ ਲੰਮਾ ਇਹ ਤਾਂ ਪਰਨਾ ਤੋਂ ਕਿਤੇ ਰਹਿੰਦੇ ਕੋਈ ਨਹੀਂ।
ਕਿ ਵੀ ਮਾਲਾ ਵੀ ਯਾਦ ਕਰੂਗਾ।
ਮਿਲ ਜੇ ਆਪਣੇ ਦਾ ਵਧੀਆ। ਹਾਂ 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 ਹਾਂ।
ਹੂੰ
ਅਸੀਂ ਆਪ ਮਹੀਨੇ ਅੱਠ ਮਹੀਨੇ ਚੋਦੇ ਆਪ ਛੱਡੀ ਅਸੀਂ ਭਾਈ ਬਾਈ ਦੋ ਤੇ ਪਹਾੜੇ ਤੇ
ਹੂੰ,
ਅੱਠ ਮਹੀਨੇ ਮਿਲੂ ਪੂਰੇ ਪਹਾੜੀ ਦੇ।
ਮਿਲਦੀ ਆ, ਪਹਾੜੇ ਤੇ ਮਿਲਦੀ ਆ।
ਫਿਰ ਠੀਕ ਆ ਬਈ ਯਾਰ। ਹੂੰ, ਅੱਛਾ
ਬੱਚਾ ਨਹੀਂ, ਬੱਚਾ ਬਸ ਮਹੀਨਾ ਬਾਅਦ ਉਹ ਤਾਂ ਲਊਗੀ ਇਹ, ਉਦੋਂ ਬਾਅਦ ਬੱਚੇ ਨਹੀਂ ਸਾਡਾ ਛੱਡਦੀ ਬਸ।
ਅੱਛਾ, ਬੱਚਾ ਦਾ ਖਹਿੜਾ ਛੱਡ ਦਿੰਦੇ। ਇੱਕ ਗੱਲ ਇੱਕ ਹੈਗਾ ਫਾਇਦਾ ਵੀ ਹੈ ਯਾਰ ਹਨਾ, ਵੀ ਮੰਨ ਲਾ ਬੱਚਾ ਫੀਡ ਫੂਡ ਤੇ ਤਿਆਰ ਹੋ ਜਾਂਦਾ, ਮੈਂ ਮੇਰਾ ਦੁੱਧ ਤਾਂ ਬਚਾ, ਦੋ ਕਿਲੋ ਦਾ ਬੱਚਾ ਦੁੱਧ ਪੀ ਜਾਂਦਾ।
ਹਾਂ ਹਾਂ, ਬਸ। ਹਾਂ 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 ਹਾਂ
ਉਹ ਸਾਡਾ ਕਿ ਉਹ ਫੀਡ ਤੇ ਆਵੇ, ਉਹ ਕਤਾ ਉਹ ਮੈਂ ਪੜਦੇ ਆਵੇ।
ਹੂੰ ਹੂੰ। ਅੱਛਾ ਵੀਰੇ, ਮਾਨਤਾਨ ਤਾਂ ਕਰ ਦਿਆਂਗੇ ਇੱਕ ਚਾਲੀ।
ਹਾਂ ਹਾਂ, ਕਰਦੇ ਕਰਦੇ ਕਰਦੇ।
ਹਾਂ ਹਾਂ, ਮਾਰਦਾ
ਕਿੰਨਾ ਨੰਬਰ ਕਿੰਨਾ ਤੇਰਾ?
ਚੁਰਾਨਵੇਂ ਛੇ ਸੈਂਤੀ ਸਤਾਸੀ ਪੰਜ ਉਨੱਤੀ, ਚੁਰਾਨਵੇਂ ਛੇ ਸੈਂਤੀ ਸਤਾਸੀ ਪੰਜ ਉਨੱਤੀ,
ਹੂੰ, ਇੱਕ ਵਾਰੀ ਹੋਰ ਆਉਣ ਦੇ। ਚੁਰਾਨਵੇਂ ਛੇ ਸੈਂਤੀ ਸਤਾਸੀ
ਪੰਜ ਉਨੱਤੀ।
ਪੰਜ ਉਨੱਤੀ।
ਪੰਜ ਉਨੱਤੀ।
ਹਾਂ,
ਅੱਛਾ ਤੋਰੀ ਇਹਨੂੰ ਕੋਡੀ ਮਾੜਾ ਗੱਡੀ ਬਾਹਰ ਨੂੰ ਵੀਰੇ। ਲੈ ਮਿੱਤਰੋ, ਦੂਜਾ ਸੂਆ ਝੋਟੀ ਨੇ ਸੂਣਾ ਵਾ, ਅੱਠ ਤਰੀਕ ਨੂੰ ਝੋਟੀ ਦੇ ਦਿਨ ਪੂਰੇ ਆ, ਦੋ ਤਰੀਕ ਨੂੰ ਇਹ ਝੋਟੀ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੁੰਦੀ ਪਈ ਆ। ਲੇਵੇ ਵਾਲੇ ਪੱਖ ਤੋਂ ਤੁਸੀਂ ਜਦੋਂ ਬਿਊਟੀ ਵਾਲੇ ਪੱਖ ਨੂੰ ਜਾਓਗੇ ਤਾਂ ਬਹੁਤ ਸੋਹਣੀ ਸੁਨੱਖੀ ਝੋਟੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਤੁਸੀਂ ਆਪ ਵੀ ਆ ਜਾਓ, ਹਜੇ ਅੱਠ ਦਿਨ ਮੈਂ ਇਹਨੂੰ ਬਹੁਤ ਹੁੰਦੇ, ਅੱਠਾਂ ਦਿਨਾਂ 'ਚ ਮੈਂ ਨੇ ਰਿਕਾਰਡ ਤੋੜ ਬਣ ਜਾਣਾ ਮਿੱਤਰੋ। ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਇਹਦਾ ਮੁੱਲ ਜਿਹੜਾ ਤੈਅ ਕੀਤਾ ਵਾ, ਉਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇੱਕ ਦਸ ਪੰਜ ਵਾਲੇ ਫੋਨ ਨਾ ਲਾਇਓ, ਕਿਉਂਕਿ ਬਾਹਰ ਖੇਡੀ ਜਾਂਦਾ ਕੰਮ, ਐਵੇਂ ਤੁਸੀਂ ਮੱਥਾ ਮਾਰੀ ਜਾਓ ਕੋਈ ਫਾਇਦਾ ਨਹੀਂਗਾ ਤੇ ਨਾ ਹੀ ਮਿਲਣੀ ਆ।
ਆ ਜਾਵੇ ਠੰਡੀ ਜਾਂ ਮਰਜ਼ੀ ਲੈ ਲੈ, ਮਰਜ਼ੀ ਲਾਈ ਜਾ ਹੱਥ ਨੂੰ, ਤੈਂ ਤੋਂ ਤਾਂ ਡਰਦੀ ਹੁਣ, ਜਾਂ ਮਰਜ਼ੀ ਮਾਰੀ ਜਾ ਨਾ ਹੱਥ, ਉਵੇਂ ਬਹਿ ਜਾ, ਜਵਾਬ ਜੂਬ ਨੂੰ ਦੇ ਜੱਤ ਨਹੀਂ ਨੇ।
ਹੂੰ ਹੂੰ, ਬਾਕੀ ਇੱਕ ਗੱਲ ਹੋਰ ਆ ਬਾਈ, ਇਹ ਬਣ ਵੀ ਚੰਗੀ ਜਾਂਦੀ ਉਹ ਥੱਲੋਂ ਫਿੱਟ ਫਿੱਟ ਹਨਾ।
ਹਾਂ ਹਾਂ, ਠੀਕ ਆ, ਵਧੀਆ।
ਹੂੰ
ਪੋਲੀ ਪਾਲੀ ਬਹੁਤ ਆ, ਜਵਾਕ ਨੂੰ ਬਾਦੇ ਥੱਲੇ ਤੋਂ ਜਰਦਾ ਰਹਿੰਦਾ।
ਸੀ ਲੈਣੀ ਆ ਹੈ।
ਹਾਂ, ਇੰਨੀ ਠੰਡੀ ਠੰਡੀ।
ਐਤਕੀ ਫਿਰ ਸਾਹਣ ਤੋਂ ਕ੍ਰੋਸ ਆ ਕਿ ਟੀਕਾ?
ਨਹੀਂ ਨਹੀਂ, ਤਾਂ ਸਾਹਣ ਤੋਂ ਬਈ ਸਿੱਧੀ ਐ, ਸਾਹਣ ਤੋਂ ਤੀਜੇ ਤਾਂ ਨਹੀਂ ਰਹਿੰਦੀ ਐਵੇਂ ਆਖਦੀ ਤੈਨੂੰ।
ਸਾਹਣ ਤੋਂ ਕ੍ਰੋਸ, ਠੀਕ ਆ। ਟੀਕੇ ਤੋਂ ਨਹੀਂ, ਸਾਹਣ ਤੋਂ ਕ੍ਰੋਸ।
ਹਾਂ ਹਾਂ ਹਾਂ।
ਠੀਕ ਠੀਕ ਹੈ, ਦੱਸੀ ਗੱਲ ਚੰਗੀ ਹੈ। ਅੱਛਾ ਨਾ ਫਿਰ ਫਿਰ ਹੁਣ ਇਹ ਨੰਬਰ ਤਾਂ ਆਪਾਂ ਦੱਸਤਾ, ਮਾਣ ਤਾਣ ਕਰਦੀ ਮੇਰੇ ਸਰੋਤਿਆਂ ਦਾ।
ਨਹੀਂ, ਕਰਦੇ ਕਰਦੇ ਸੁਲਾ ਸੁਲਾ ਕਰਦੇ ਤੇ
ਹਾਂ ਲੈ ਮੈਂ, ਹਾਂ
ਕਹੇ ਜੋ ਕਹੀ ਦਿੱਤਾ ਫਿਰ ਤੂੰ ਤੇ ਕੀ ਹੈ?
ਤੇਰਾ ਨਾਮ ਲੈ ਦੇ ਆ ਜੀ, ਆਪਾਂ ਸੁਲਾ ਕਰਦੇ ਹਾਂ।
ਹਾਂ ਬਸ ਇਹ ਨਾ ਵੀ ਹੁਣ ਅ- ਅਗਲਾ ਕਹ ਤੂੰ ਅੜ ਜੇ ਦੋ ਚਾਰ ਸੌ ਪਿੱਛੇ ਨਾ ਮੁੜ।
ਨਹੀਂ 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 ਨਹੀਂ, ਜੇ ਤੇ ਤੂੰ ਆ ਗਿਆ ਨਾ, ਜਦੋਂ ਤੇਰਾ ਨਾਮ ਲੈਤਾ ਕਿਸੇ ਨੇ, ਆਪਾਂ ਕਰਦੇ ਹਾਂ।
ਹਾਂ ਬਸ ਠੀਕ ਆ। ਲੈ ਮਿੱਤਰੋ, ਪਿੰਡ ਸ਼ਹਿਜ਼ਾਦੀ ਆ ਤੇ ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ।
ਹਾਂ।
ਗੱਲਬਾਤ ਕਰ ਲਿਓ ਬਾਈ ਦੇ ਨਾਲ, ਨੰਬਰ ਸਕਰੀਨ ਦੇ ਉੱਤੇ। ਝੋਟੀ ਚੰਗੀ ਆ।